ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ ਚੈੱਕ ਤਾਂ ਬਿਲਕੁਲ ਤਾਜ਼ਾ ਸੂਇਆ ਨਗ ਆ ਜੀ ਤੇ ਇੱਕ ਗੱਭਣ ਸਮਾਂ ਹਜੇ ਲੈਂਦਾ ਹੈ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਈ।
ਮੋਬਾਈਲ ਨੰਬਰ ਜੀ?
8699077971 ਬਈ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਈ ਪਲੂਣ ਵੱਛੀ ਸੂਈ ਆ।
ਦੰਦੋ ਜੀ?
ਦੰਦੋਂ ਬਈ ਚਾਰ ਦੰਦ ਆ।
ਕਦੋਂ ਸੂਈ ਹੈ ਜੀ?
ਬਈ ਇਹਨੂੰ ਲਗਭਗ ਹੁਣ 5-10 ਮਿੰਟ ਹੀ ਹੋਏ ਆ।
ਬਾਕੀ ਬਾਈ ਹਜੇ ਦੇਖ ਲਓ ਨਹੁੰ ਵੀ ਕੱਚੇ ਆ। ਬੱਚਾ ਕੀ ਹੈ ਜੀ?
ਮੇਲ ਕਾਫ ਆ ਬਾਈ।
ਬੱਚਾ, ਠੀਕ ਆ ਬਾਈ।
ਇੱਕ ਗੱਲ ਆ ਵੀਰੇ, ਫਾਰਮ ਦੀ ਵੱਛੀ ਸੀ, ਕਰਮ ਵਾਲੀ ਨੇ ਮੰਨ ਕੇ ਚੱਲ ਵੀ ਵੱਛੇ ਨੂੰ ਜਨਮ ਦਿੱਤਾ, ਜੇ ਕਿਤੇ ਵੱਛੀ ਨੂੰ ਜਨਮ ਦਿੱਤਾ ਹੁੰਦਾ ਨਾ ਤਾਂ ਪੂਰੀ ਚੀਜ਼ ਤਿਆਰ ਬਣਨੀ ਸੀ।
ਟੌਪ ਦੀ ਹੋਣੀ ਸੀਗੀ ਜੀ।
ਫਾਰਮ ਚੋਂ ਲਈ ਵੀ।
ਠੀਕ ਆ, ਕੱਦ ਕਾਠ ਚੰਗਾ, ਤਿਆਰੀ ਬਹੁਤ ਸੋਹਣੀ ਕੀਤੀ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ, ਕੱਦ ਕਾਠ ਵੀ ਚੰਗਾ, ਚਾਰ ਦੰਦ ਬੱਚਾ ਹੀ ਹੈ ਜੀ। 5 ਕੁ ਮਿੰਟ ਹੀ ਹੋਏ ਸਮਾਂ ਹਜੇ ਸੂਏ ਨੂੰ ਜੀ। ਬੱਚਾ ਮਗਰ ਵੱਛਾ ਆ ਜਾਂਦਾ, ਹਵਾਨਾ ਸੋਹਣਾ। ਵੀਡੀਓ ਤਾਂ ਗੱਭਣ ਦੀ ਬਣਾਉਣੀ ਸੀ, ਪਰ ਮੇਰੇ ਆਉਣ ਤੋਂ ਪਹਿਲਾਂ 5 ਕੁ ਮਿੰਟ ਸੂ ਪਈ ਆ ਜੀ। ਸੋਹਣਾ ਤੇ ਵੱਡਾ ਹਵਾਨਾ ਜੀ। ਥਣਾਂ ਦੀ ਡਨ ਆ ਵੀਰੇ ਜਮਾ?
ਥਣਾਂ ਦੀ ਡਨ ਆ ਬਾਈ।
ਠੀਕ ਆ ਜੀ। ਕਿੰਨਾ ਪਾਜੂ ਵੀਰੇ ਦੁੱਧ?
ਵੀਰੇ ਦੁੱਧ ਪਹਿਲਣ ਵੱਛੀ ਮੰਨ ਕੇ ਚੱਲ ਜਿਹੜੇ ਹਿਸਾਬ ਨਾਲ ਇਹ ਫਾਰਮ ਚੋਂ ਲਈ ਆ, 27-28 ਕਿਲੋ ਦੁੱਧ ਪਾਉਣਾ ਚਾਹੀਦਾ।
ਠੀਕ ਹੈ ਜੀ, 27-28 ਕਿਲੋ ਦੁੱਧ ਪਾਉਣਾ ਚਾਹੀਦਾ। ਬਾਕੀ ਹਵਾਨਾ ਬਹੁਤ ਡਬਲ ਆ ਜੀ, ਹੱਕ ਵੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਐਨ ਹਵਾਨਾ ਲਾ ਲਓ ਹਿਸਾਬ ਜੀ। ਬੈਕ ਸਾਈਡ ਨੂੰ ਵੀ ਧੱਕ ਬਹੁਤ ਆ ਤੇ ਅੱਗੇ ਨੂੰ ਵੀ ਚੈੱਕ ਕਰੋ ਜੀ, ਅਗਲੇ ਥਣ ਤੋਂ ਧੁੰਨੀ ਨਾਲ ਲੱਗਿਆ ਪਿਆ ਜੀ ਹਵਾਨਾ, ਕੋਈ ਭਲ ਨਹੀਂ, ਨਿਰਾ ਠੋਸ ਦੁੱਧ ਵਾਲਾ ਹਵਾਨਾ ਜੀ। ਚੈੱਕ ਕਰ ਸਕਦੇ ਹੋ। ਠੰਡੀ ਕਰਮ ਵਾਲੀ ਇੰਨੀ ਹੈ, ਚਾਹੇ ਸਿੱਧੇ ਪਾਸੇ ਬਹਿ ਜਾਓ, ਚਾਹੇ ਪੁੱਠੇ ਪਾਸੇ ਬਹਿ ਜਾਓ। ਬੱਚਾ ਮਗਰ ਵੱਛਾ। ਡਿਮਾਂਡ ਵੀਰੇ ਇਹਦੀ?
ਬਈ ਡਿਮਾਂਡ ਮੰਨ ਕੇ ਚੱਲ ਵੀ ਜੇ ਤਾਂ ਗੱਭਣ ਹੁੰਦੀ ਤਾਂ ਆਪਾਂ ਉਹ ਜਿਹਾ ਮੁੱਲ ਕਰਨਾ ਸੀ। ਹੁਣ ਜਮਾਂ ਸੂਈ ਕਰਕੇ ਆਪਾਂ ਜਮਾਂ ਜਾਇਜ਼ ਮੁੱਲ, ਠੀਕ ਆ, ਮੁੱਲ ਆਪਾਂ ਕੋ 85,000 ਦੀ ਵੱਛੀ ਦੇ ਦਾਂਗੇ।
ਹੋ ਜੂ ਮਾਣ ਤਾਣ ਜੀ?
ਹਾਂ ਬਈ, ਮਾਣ ਤਾਣ ਕਰ ਦਾਂਗੇ। ਬਾਕੀ ਐ ਨਾ ਕੋਈ ਅੰਦਾਜ਼ਾ ਲਾਵੇ ਵੀ ਛੋਟੀ ਆ, ਹਾਈਟ ਦੀ ਪੂਰੀ ਆ।
ਸਹੀ ਗੱਲ ਆ ਜੀ, ਬਾਈ ਦੇ ਮੋਢੇ ਤੇ ਕਰਾਉਂਦੀ ਆ।
ਹੈ ਤਾਂ ਨਾ ਵੱਛੀ ਮੰਨ ਕੇ ਚੱਲ ਵੀ ਥੋੜੀ ਵਾਟੋਂ ਆਈ ਕਰਕੇ ਬਈ ਛੇਤੀ ਸੂ ਪਈ।
ਛੇਤੀ ਸੂ।
ਨਹੀਂ ਇਹਦਾ ਰੰਗ
ਨਹੀਂ, ਇੱਕ ਅੱਧਾ ਦਿਨ ਲੈ ਜਾਣਾ ਸੀਗਾ। ਠੀਕ ਆ ਵੀਰੇ, 2 ਨੰਬਰ ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਇਹਦਾ ਦੂਜਾ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਈ ਇਹ ਹਜੇ 10 ਦਿਨ ਪਏ ਆ ਵੈੜ ਦੇ।
ਠੀਕ ਆ ਜੀ, 10 ਦਿਨ ਸਮਾਂ ਪਿਆ ਜੀ ਹਜੇ। ਤੇ ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਈ ਇਹ ਪਾ ਦੂਗੀ 12-13 ਕਿਲੋ।
ਠੀਕ ਆ ਜੀ, 12-13 ਕਿਲੋ ਬਾਈ ਦੁੱਧ ਦੱਸਦਾ ਕਿ ਪਾਜੂਗੀ। ਸਿੰਗ ਆ ਵੀਰੇ, ਮਾਰਦੀ ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਨਾ ਨਾ ਬਈ, ਜਮਾਂ ਹੀ ਨਹੀਂ, ਜਿਵੇਂ।
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ। ਹਾਈਟ ਇਹਦੀ ਨਾਰਮਲ ਆ ਜਾਂਦੀ ਹੈ, ਪਰ ਵਜਨ ਚੰਗਾ ਜੀ, 12-13 ਕਿਲੋ ਦਾ ਹੀ ਦੁੱਧ ਦੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾਂ। ਤੇ ਇਹਦੀ ਡਿਮਾਂਡ ਵੀਰੇ?
ਬਾਈ ਮੁੱਲ ਆਪਾਂ ਕੁਛ ਕਰੀਏ, ਜਮਾ ਜਾਇਜ਼ ਡਿਮਾਂਡ ਆਪਾਂ 36,000 ਦੀ ਵੈੜ ਦੇ ਦਾਂਗੇ।
ਆਫਰ ਹੀ ਹੈ ਜੀ।
ਹਾਂਜੀ ਬਾਈ।
36,000 ਦੀ ਬਾਈ ਕਹਿੰਦਾ ਵੈੜ।
ਜਿੱਦਣ ਸੂਪੀ ਜਾਂ ਭਰ ਗਈ ਵੈੜ ਹੋਰ ਆ, ਮੰਨ ਕੇ ਚੱਲ ਵੀ ਤਿਆਰ, ਉਦੋਂ ਇਹਦਾ ਮੁੱਲ ਹੋਰ ਹੋਊਗਾ।
ਠੀਕ ਆ ਜੀ।
ਬਾਕੀ ਆਪਾਂ ਇੱਕ ਹੋਰ ਦੱਸ ਦਿੰਦੇ, ਨਾਰਮਲ ਹਾਈਟ ਆ ਬਾਈ ਇਹਦੀ।
ਸਹੀ ਗੱਲ ਆ ਜੀ, ਕੋਈ ਵੱਡੀ ਮੰਨ ਕੇ ਨਾ ਆਵੇ।
ਆ ਕੇ ਕਹਦੇ ਬਾਈ ਇਹ ਛੋਟੀ ਆ।
ਸਹੀ ਗੱਲ ਹੈ ਜੀ, ਨਾਰਮਲ ਹਾਈਟ ਆ ਜੀ, ਕੋਈ ਵੱਡੀ ਮੰਨ ਕੇ ਨਾ ਆਵੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।